Amar arshi ਦੇ ਨਾਲ ਕੀਤਾ ਗਿਆ ਬਹੁਤ ਵੱਡਾ ਧੱਕਾ ਤੇ ਇੱਕ ਧਨਾਢ ਨੇ ਕਿਵੇਂ ਉਹਦਾ ਅਕਸ਼ੇ ਕੁਮਾਰ ਦੀ ਫਿਲਮ ਦੇ ਵਿੱਚ ਗੀਤ ਆਉਣੋਂ ਰੋਕਿਆ ਤੇ ਕਿਵੇਂ ਉਹਦੇ ਗਾਣੇ ਦੇ ਵਿੱਚ ਉਹਦਾ ਨਾਮ, ਜੋ Amar arshi ਦਾ ਕ੍ਰੈਡਿਟ ਸੀ, ਉਹਨੂੰ ਦਿੱਤਾ ਹੀ ਨਹੀਂ ਗਿਆ। ਦੋਸਤੋ, ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੀ ਬੇਨਤੀ ਆ, ਇਸ ਬੰਦੇ ਨਾਲ ਬਹੁਤ ਧੱਕਾ ਹੋਇਆ, ਇਸ ਗੱਲ ਨੂੰ ਵੱਧ ਤੋਂ ਵੱਧ ਲੈਵਲ ਤੱਕ ਅਸੀਂ ਉੱਪਰ ਲੈ ਕੇ ਜਾਣਾ ਕਿ Amar arshi ਦਾ ਜਿਹੜਾ ਕਾਲਾ ਚਸ਼ਮਾ ਗੀਤ ਸੀਗਾ, ਅਮਰੀਕ ਸ਼ੇਰੇ ਨੇ ਲਿਖਿਆ ਸੀ, ਉਹਦੇ ਵਿੱਚ ਜੋ ਕ੍ਰੈਡਿਟ ਮਿਲਣਾ ਚਾਹੀਦਾ ਸੀ Amar arshi ਨੂੰ, ਉਹ ਨਹੀਂ ਮਿਲਿਆ। ਇੱਥੇ ਬਾਤ ਗੱਲ ਕਰਦੇ ਹਾਂ ਤੇ Amar arshi ਦਾ ਇੱਕ ਗੀਤ ਆ ਰਿਹਾ ਸੀਗਾ ਅਕਸ਼ੇ ਕੁਮਾਰ ਦੀ ਫਿਲਮ ਦੇ ਵਿੱਚ, ਉਹਦਾ ਸਾਰਾ ਕੁਝ ਹੋ ਚੁੱਕਾ ਸੀਗਾ A to Z। ਹੋਇਆ ਕਿ ਉਹ ਗੀਤ ਕਿਤੇ ਜਿਹੜਾ ਗੀਤਕਾਰ ਸੀਗਾ ਉਹਦਾ, ਉਹਨੇ ਪਹਿਲਾਂ ਕਿਸੇ ਅੱਜ ਤੋਂ ਕਈ ਸਾਲ ਪਹਿਲਾਂ ਸਾਈਨ ਕਰਕੇ ਕਿਸੇ ਬਾਹਰਲੇ ਬੰਦੇ ਨੂੰ, ਧਨਾਢ ਨੂੰ ਦੇ ਦਿੱਤੇ ਉਹ ਸੀਗੇ। ਤੇ ਜਦੋਂ ਇਹ ਗੀਤ ਅਕਸ਼ੇ ਕੁਮਾਰ ਦੀ ਫਿਲਮ 'ਚ ਆਉਣ ਲੱਗਾ ਤੇ ਉਸ ਬੰਦੇ ਨੂੰ ਪਤਾ ਲੱਗ ਗਿਆ, ਉਹਨੇ ਜੀ ਉਹ ਪੰਗਾ ਡਾਹਤਾ ਵਿੱਚ, ਕਹਿੰਦਾ ਇਹ ਤਾਂ ਗੀਤ ਦੇ ਰਾਈਟ ਮੇਰੇ ਕੋਲ ਆ, ਮੈਂ ਨਹੀਂ ਫਿਲਮ 'ਚ ਗਾਣ ਦਿੰਦਾ। ਤੇ Amar arshi ਦਾ ਸਾਰਾ ਬਣਿਆ ਬਣਾਇਆ ਕੈਰੀਅਰ ਐ ਖੜ ਗਿਆ। ਤੇ Amar arshi ਦਾ ਅਕਸ਼ੇ ਕੁਮਾਰ ਦੀ ਫਿਲਮ ਦੇ ਵਿੱਚ ਗੀਤ ਆਉਂਦਾ, ਕਿੱਡੀ ਹਾਈਪ ਬਣਨੀ ਸੀ, ਉਹਨੇ ਕਿੱਡਾ ਵੱਡਾ ਨਾਮ ਬਣ ਜਾਣਾ ਸੀ Amar arshi ਦਾ, ਹਨਾ? ਤੇ ਉਹ ਆਪਣੇ ਪੰਜਾਬ ਲਈ ਉਹਨੇ ਕਿੱਡੀ ਤਕੜੀ ਉਹਦੀ ਹੋ ਜਾਣੀ ਸੀਗੀ ਤੇ ਉਹਦੇ ਕਿੱਡੇ ਤਕੜੇ ਸ਼ੋਅ ਲੱਗਣੇ ਸੀ, ਉਹਨੇ ਫਾਈਨੈਂਸ਼ਲੀ ਵੀ ਬਹੁਤ ਉੱਚਾ ਉੱਠ ਜਾਣਾ ਸੀ। ਪਰ ਉਸ ਬੰਦੇ ਨੇ, ਇੰਗਲੈਂਡ ਵਾਲੇ ਨੇ ਉਹਨੂੰ ਅੱਗੇ ਨਹੀਂ ਆਉਣ ਦਿੱਤਾ, ਬਸ ਇੱਕ ਸਾਈਨਾਂ ਕਰਕੇ ਵੀ ਗੀਤ ਤੇ ਮੇਰੇ ਰਾਈਟਸ ਨੇ। ਕਿਉਂ ਉਹਨਾਂ ਨਾਲ Amar arshi ਪਹਿਲਾਂ ਕੰਮ ਕਰਦਾ ਸੀਗਾ, ਕਿਤੇ ਪਹਿਲਿਆਂ 'ਚ ਗਾਣੇ ਗੂਣੇ ਕੀਤੇ ਹੋਊਗੇ, ਉਹ ਭੇਜ ਦਿੱਤਾ ਹੁੰਦਾ। ਉਹੀ ਗਾਣਾ ਜਦੋਂ ਜਿਹੜਾ ਆਉਣਾ ਸੀ, ਉਹ ਰੋਕ ਦਿੱਤਾ। ਤੇ Amar arshi ਤੇ ਇੱਕ ਇੱਥੇ ਦੂਜੇ ਨੰਬਰ ਤੇ ਉਹੀ ਗੱਲ ਕਰਦੇ ਆ ਵੀ Badshah ਮਸ਼ਹੂਰ ਰੈਪਰ ਜਿਹੜਾ, ਉਹਦਾ ਨੇਹਾ ਕੱਕੜ ਨਾਲ ਗਾਣਾ ਕਾਲਾ ਚਸ਼ਮਾ ਜੱਚਦਾ ਜਿਹੜਾ ਫਿਲਮ 'ਚ ਆਇਆ ਸੀ, ਉਹ ਗਾਣਾ ਬਹੁਤ ਹੀ ਮਸ਼ਹੂਰ, ਅੱਜ ਤੱਕ ਦਾ ਸਭ ਤੋਂ ਸੁਪਰ ਡੁਪਰ ਹਿੱਟ ਗਾਣਾ ਜਿਹੜਾ ਹਰ ਇੱਕ ਥਾਂ ਵੱਜਿਆ Amar arshi ਦਾ। ਉਹਦੇ ਵਿੱਚ ਜੋ ਕੰਟਰੀਬਿਊਸ਼ਨ ਇਹਦੀ ਸੀਗੀ, Amar arshi ਦਾ ਜੋ ਕ੍ਰੈਡਿਟ, ਸੌਰੀ, ਕ੍ਰੈਡਿਟ, ਉਹ ਉਹਨੂੰ ਨਹੀਂ ਮਿਲ ਸਕਿਆ। ਹਾਲਾਂਕਿ ਰੇਡੀਓ ਮਿਰਚੀ ਵਾਲਿਆਂ ਨੇ ਕਈ ਜਗ੍ਹਾ ਤੇ ਬੁਲਾ ਕੇ Amar arshi ਨੂੰ ਉਹਨਾਂ ਦੇ ਨਾਮ ਹੇਠ ਹੀ ਇਸ ਗੀਤ ਰਾਹੀਂ ਅਵਾਰਡ ਵੀ ਦਿੱਤਾ ਤੇ ਬੋਲਿਆ ਵੀ ਇਹ ਓਰੀਜਨਲ ਗੀਤ ਜਿਹੜਾ ਹੈਗਾ ਆ ਕਾਲਾ ਚਸ਼ਮਾ, ਇਹ ਗਾਇਆ ਹੋਇਆ ਹੈਗਾ Amar arshi ਨੇ। ਤੇ ਉਹਨਾਂ ਨੇ ਬੰਬੇ ਸੱਦ ਕੇ ਉਹਨਾਂ ਨੂੰ ਬਣਦਾ ਮਾਣ ਤਾਣ ਸਨਮਾਨ ਸਾਰਾ ਦਿੱਤਾ। ਪਰ ਜਿਨ੍ਹਾਂ ਨੇ ਦੇਣਾ ਸੀ, ਜਿਨ੍ਹਾਂ ਨੇ ਇਸ ਗਾਣੇ ਤੋਂ ਲੱਖਾਂ ਕਰੋੜਾਂ ਰੁਪਈਆ ਕਮਾਇਆ, ਹਾਈਪ ਕ੍ਰੀਏਟ ਕੀਤੀ, ਤੇ ਗਾਣੇ ਨੂੰ Badshah ਨੇ ਇਸ ਤਰ੍ਹਾਂ ਪੇਸ਼ ਕੀਤਾ ਜਿਵੇਂ ਇਹ ਸਾਰਾ ਗੀਤ ਮੇਰਾ ਹੀ ਆ। ਤੇ ਇਸ ਤਰ੍ਹਾਂ ਦਾ ਘਟੀਆ ਕਾਰਨਾਮਾ ਕਿਸੇ ਕਲਾਕਾਰ ਨਾਲ ਕਲਾਕਾਰ ਹੋ ਕੇ ਕਰਨਾ, Badshah ਵਰਗੇ ਰੈਪਰ ਲਈ ਮੈਂ ਕਹਿੰਦਾ ਲਾਹਨਤ ਤੋਂ ਸਿਵਾ ਕੁਝ ਹੋ ਹੀ ਨਹੀਂ ਸਕਦਾ। ਇਹ ਜਿਹੜੇ ਇੰਡਸਟਰੀਅਲ ਵੱਡੇ ਆ ਨਾ ਲੋਕ ਆ, ਇਹੋ ਵੱਡਾ ਸਿੰਗਰ ਆਪਣੇ ਆਪ ਨੂੰ ਸਮਝਦਾ ਆ ਤੇ ਇੱਕ ਥੱਲੇ ਇੱਥੇ ਪੰਜਾਬ ਵਾਲੇ ਸਿੰਗਰ ਨਾਲ ਇਸ ਤਰ੍ਹਾਂ ਕਰਨਾ, ਉਹਦਾ ਸਾਰਾ ਗਾਣਾ ਚੱਕ ਕੇ ਉਹਦੇ ਵਿੱਚ ਆਪਣਾ ਹੀ ਸਾਰਾ ਕੁਝ ਦਰਸਾ ਦੇਣਾ ਤੇ ਉਹਦੇ ਹੇਠ ਅਰਬਾਂ ਖਰਬਾਂ ਕਮਾਣੇ, ਸ਼ੋਅ ਲਾਣੇ, ਤੇ ਜਿਸ ਬੰਦੇ ਦਾ ਅਸਲੀ ਗਾਣਾ ਸੀਗਾ ਉਹਨੂੰ ਉਹਦੇ ਨਾਮ ਤੇ ਇੱਕ ਸ਼ੋਅ ਵੀ ਨਹੀਂ ਮਿਲਿਆ ਤੇ ਉਹਦੀ ਸਾਰੀ ਕ੍ਰੈਡੀਬਿਲਿਟੀ ਜੋ ਸੀ ਉਹ ਸਾਰਾ ਉਹਦਾ ਮਾਣ ਸਨਮਾਨ ਆਪਣੇ ਵੱਲ ਨੂੰ ਖੋਹ ਕੇ ਲੈ ਗਿਆ ਉਹ Badshah। ਐਦਾਂ ਦਾ ਘਟੀਆ ਕਾਰਨਾਮਾ ਇਹ ਲੋਕ ਬਾਲੀਵੁੱਡ ਵਾਲੇ ਕਰਦੇ ਆ ਸਾਡੇ ਪੰਜਾਬ ਦੇ ਜਿਹੜੇ ਆਰਟਿਸਟ ਵਾ। ਇਹਦੇ ਬਾਰੇ ਜ਼ਰੂਰ ਲੋਕਾਂ ਤੱਕ ਜਾਣ।